ਸਾਨੀ ਅੰਦੋਲਨ ਨੂੰ ਲੈ ਕੇ ਵੱਡੀ ਖਬਰ ਆ ਭਰਾਵੋ ਤੇ ਬਹੁਤ ਜਲਤੋਂ ਜਲਦ ਡੱਲੇਵਾਲ ਸਾਹਿਬ ਜਿਹੜਾ ਕਹਿ ਲੋ ਛੱਡ ਸਕਦੇ ਆ ਦੁਨੀਆ ਤਾਂ ਬੜੇ ਲੋਕ ਜਿਹੜਾ ਕਹਿ ਲੋ ਇਹ ਕਹਿ ਰਹੇ ਆ ਕਿ ਡੱਲੇਵਾਲ ਸਾਹਿਬ ਦੁਨੀਆ ਛੱਡ ਸਕਦੇ ਆ ਲੋਕ ਕਿਉਂ ਜਿਹੜਾ ਕਹਿ ਲੋ ਅਲਬੀ ਦਾ ਕਹਿ ਸਕਦੇ ਆ ਇਹ ਮੀਡੀਆ ਚੈਨਲਾਂ ਤੇ ਵੀ ਖਬਰ ਆ ਰਹੀਆਂ ਪਰ ਇੱਕ ਗੱਲ ਮੇਰੀ ਯਾਦ ਰੱਖੋ ਜੇ ਇਹ ਗੱਲ ਮੈਂ ਸਿੱਧੂ ਮੂਸੇ ਵਾਲੇ ਦੇ ਕਤਲ ਵੇਲੇ ਵੀ ਕਹੀ ਸੀ ਤੇ ਮੈਂ ਇੱਕ ਗੱਲ ਅੱਜ ਵੀ ਕਹਿਣਾ ਭਾਵੇਂ ਅੱਜ ਤੁਸੀਂ ਮੈਨੂੰ ਗਾਲਾਂ ਕੱਢਣੀਆਂ ਤੁਸੀਂ ਮੈਨੂੰ ਮੰਦਾ ਚੰਗਾ ਬੋਲਣਾ ਉਹ ਤੁਹਾਡਾ ਜਿਹੜਾ ਕਹਿ ਲੋ ਵਿਚਾਰ ਆ ਜੋ ਤੁਸੀਂ ਬੋਲੋਗੇ ਸਿਰ ਮੱਥੇ ਆ ਪਰ ਇਹ ਗੱਲ ਬੜੇ ਗੌਰ ਨਾਲ ਸੁਣ ਲਓ ਜੀ ਮੈਂ ਕਿਹਾ ਸੀ ਕਿ ਮਾਂ ਮੇਰੀ ਗੇ ਸਿੱਧੂ ਮੂਸੇ ਵਾਲੇ ਨੂੰ ਕਦੇ ਇਨਸਾਫ ਨਹੀਂ ਮਿਲਣਾ ਸਿੱਧੂ ਮੂਸੇ ਵਾਲ ਦੀ ਮਾਂ ਨੂੰ ਕਿਹਾ ਸੀ ਇੱਥੇ ਆ ਵੱਡੀਆਂ ਵੱਡੀਆਂ ਜਿਹੜਾ ਕਹਿ ਲੋ ਗੱਲਾਂ ਤੇ ਰਾਜਨੀਤੀ ਹੋਈ ਜਿਵੇਂ ਰਾਜਨੀਤੀ ਹੋਈ ਗੁਰੂ ਦੀ ਬੇਅਦਬੀ ਤੇ ਹੋਈ ਪਰ ਇਨਸਾਫ ਨਹੀਂ ਮਿਲਿਆ ਰਾਜਨੀਤੀ ਹੋਈ ਉਸੇ ਤਰ੍ਹਾਂ ਡੱਲੇਵਾਲ ਸਾਹਿਬ ਜਿਵੇਂ ਕਹਿ ਰਹੇ ਉਹਨਾਂ ਦੀ ਹਾਲਤ ਬਹੁਤ ਜ਼ਿਆਦਾ ਵਿਗੜ ਰਹੀ ਆ ਤੇ ਅਲਵਿਦਾ ਕਹਿ ਸਕਦੇ ਆ ਡੱਲੇਵਾਲ ਸਾਹਿਬ ਬਿਲਕੁਲ ਅੱਜ ਕਹਿ ਦਿਨ ਕੱਲ ਕਹਿ ਦਿਨ ਪਰਸੋ ਕਹਿ ਦਿਨ ਪਰ ਇੱਕ ਗੱਲ ਹਮੇਸ਼ਾ ਯਾਦ ਰੱਖੋ ਜੀ ਡੱਲੇਵਾਲ ਸਾਹਿਬ ਰੱਬ ਨਾ ਕਰੇ ਦੁਨੀਆ ਛੱਡ ਵੀ ਜਾਣ ਤਾਂ ਕਿਸਾਨਾਂ ਦੇ ਮਸਲੇ ਹੱਲ ਤਾਂ ਵੀ ਨਹੀਂ ਹੋਣੇ ਇਹ ਗੱਲ ਜਿੱਥੇ ਲਿਖਣੀ ਆ ਲਿਖ ਲਓ ਉਹਦਾ ਕਾਰਨ ਕੀ ਆ ਭਰਾਵੋ ਜੇਕਰ ਸਰਕਾਰਾਂ ਨੇ ਕਿਸਾਨਾਂ ਦੇ ਮਸਲੇ ਹੱਲ ਹੀ ਕਰਨੇ ਹੁੰਦੇ ਜੇਕਰ ਸਰਕਾਰਾਂ ਨੇ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਗਰੀਬ ਲੋਕਾਂ ਨੂੰ ਤਾਂ ਹੀ ਚੱਕਣਾ ਹੁੰਦਾ ਤੇ ਐਡੀਆਂ ਐਡੀਆਂ ਸਿਆਸਤਾਂ ਕਿਉਂ ਬਣਨਾਂ ਅਸੀਂ ਥੱਲੇ ਸਿੱਟਣ ਵਾਸਤੇ ਜੇਕਰ ਇਹਨਾਂ ਨੇ ਕਿਸਾਨਾਂ ਤੇ ਵਾਅਦਾ ਨਾ ਕਰਨਾ ਹੁੰਦਾ ਤਾਂ ਤੁਸੀਂ ਇੱਕ ਗੱਲ ਦਾ ਜਵਾਬ ਦਿਓ ਜਦੋਂ 2020 ਦੇ ਵਿੱਚ ਸੈਂਕੜਾ ਕਿਸਾਨ ਸ਼ਹੀਦ ਹੋਏ ਆ ਉਸ ਟਾਈਮ ਤੇ ਤੁਸੀਂ ਇਹ ਕੱਲ ਦੱਸੋ ਵੀ ਕਿੰਡੀਕ ਸਰਕਾਰ ਨੇ ਉਸ ਤੋਂ ਬਾਅਦ ਨਿਰਣੇ ਆ ਉਹਦਾ ਤਗੜਾ ਲਿਆ ਕਿਸਾਨਾਂ ਵਾਸਤੇ ਜਿਵੇਂ ਅਪਿਛਲੇ ਸਾਲ ਹੀ ਸ਼ੁਭ ਕਰਨ ਦੀ ਗੋਲੀ ਵਜ ਕੇ ਕਤਲ ਕੀਤਾ ਗਿਆ ਸੀ ਖਨੌਰੀ ਬਾਡਰ ਤੇ ਉੱਥੇ ਕੀ ਕੀਤਾ ਗਿਆ ਕਿ ਸਰਕਾਰ ਵੱਲੋਂ ਜੋ ਸ਼ਹੀਦੀ ਰਾਛੀ ਹੁੰਦੀ ਉਹ ਦੇ ਕੇ ਝੱਟ ਅਫਸੋਸ ਕਰਕੇ ਸਰਕਾਰ ਨੇ ਰੋਟੀਆਂ ਲਾ ਕੇ ਆਪ ਦਾ ਪਾਸੇ ਹੋ ਗਈ ਉਸੇ ਤਰ੍ਹਾਂ ਭਾਈ ਸਾਹਿਬ ਰੱਬ ਨਾ ਕਰੇ ਡੱਲੇਵਾਲਸਾ ਵਾਲਵੀ ਦਾ ਕਹਿੰਦੇ ਆ ਆਪਾਂ ਜਿੰਨੀ ਮਰਜ਼ੀ ਅਰਦਾਸ ਕਰ ਲਈਏ ਮੇਰੇ ਵੀਰੋ ਜਦੋਂ ਕੋਈ ਵਿਅਕਤੀ ਦੁਨੀਆ ਛੱਡ ਕੇ ਜਾਂਦਾ ਤਾਂ ਉਹਨੂੰ ਰੋਣ ਵਾਲੇ ਬਹੁਤ ਲੋਕ ਹੁੰਦੇ ਆ ਜੇਕਰ ਉਦੋਂ ਨੀਂ ਨਾ ਰੱਬ ਉਹਦੇ ਪ੍ਰਾਣ ਵਾਪਸ ਕਰ ਸਕਦਾ ਉਹਦੀ ਆਤਮਾ ਵਾਪਸ ਕਰ ਸਕਦਾ ਤਾਂ ਆਪਣੀਆਂ ਅਰਦਾਸਾਂ ਦੇ ਨਾਲ ਕੀ ਹੋ ਸਕਦਾ ਹੱਦੋਂ ਵੱਧ ਆਪਣੀਆਂ ਅਰਦਾਸਾਂ ਦੇ ਨਾਲ ਪਰ ਇਹ ਅਰਦਾਸਾਂ ਅਸੀਂ ਰੱਬ ਅੱਗੇ ਐ ਕਰਗੇ ਵੀ ਸਰਕਾਰ ਸੁਧਰ ਜੇ ਬਿਜ਼ਨਸਮੈਨ ਸੁਧਰ ਜੇ ਤਾਂ ਡੱਲੇਵਾਲ ਸਾਹਿਬ ਜਿਹੜੇ ਕੌਮ ਦੇ ਕਹਿ ਲੋ ਕਿਸਾਨੀ ਦੇ ਕਹਿ ਲੋ ਜਿਹੜੇ ਕਿਸਾਨਾਂ ਦੇ ਲੀਡਰ ਸੀ ਉਹ ਗਵਾ ਬੈਠਾਂਗੇ ਆਪਾਂ ਅੱਜ ਦੀ ਗੱਲ ਯਾਦ ਰੱਖਿਆ ਜੀ ਔਰ ਇਹ ਜਿਹੜੇ ਬਿਜ਼ਨਸਮੈਨਾਂ ਦੇ ਪਲਾਨ ਬਣੇ ਹੋਏ ਆ ਨਾ ਇਹ ਅੱਜ ਪਿੱਛੇ ਹੱਟ ਸਕਣ ਨਾ ਇਹ ਕੱਲ ਪਿੱਛੇ ਹੱਟ ਸਕਣ ਪੰਜਾਬ ਦੇ ਕਿਸਾਨਾਂ ਨਾਲ ਹੈ ਕੌਣ ਪੰਜਾਬ ਦੇ ਲੋਕਾਂ ਨਾਲ ਹੈ ਕੌਣ ਕੀ ਪੰਜਾਬ ਦੀ ਸਰਕਾਰ ਤੁਹਾਡੇ ਨਾਲ ਆ ਨੰਬਰ 1 ਕੀ ਪ੍ਰਸ਼ਾਸਨ ਤੁਹਾਡੇ ਨਾਲ ਆ ਕੌਣ ਆਪਣੇ ਕੋਲ ਹੈ ਕੀ ਇਹ ਪੰਜਾਬੀਆਂ ਕੋਲ ਸਾਡੇ ਮੰਤਰੀ ਨਹੀਂ ਸਾਡੇ ਅਫਸਰ ਨਹੀਂ ਸਾਡੀ ਗੱਲ ਕੌਣ ਕਰਦਾ ਕੋਈ ਨਹੀਂ ਕਰਦਾ ਤਾਂ ਇਹ ਯਾਦ ਰੱਖੋ ਜੇ ਸਿਰਫ ਤੇ ਸਿਰਫ ਡੱਲੇਵਾਲ ਸਾਹਿਬ 10 ਦਿਨ 15 ਦਿਨ 20 ਦਿਨ ਰਾਜਨੀਤਿਕ ਦਾ ਮੁੱਦਾ ਜ਼ਰੂਰ ਰਹਿਣਗੇ ਜਿਸ ਦਿਨ ਰੱਬ ਨਾ ਕਰੇ ਡੱਲੇਵਾਲ ਸਾਹਿਬ ਅਲਵਿਦਾ ਕਹਿੰਦੇ ਆ ਉਸ ਟਾਈਮ ਤੇ 117 ਐਮਐਲਏ 13 ਐਮਪੀ ਡੱਲੇਵਾਲ ਸਾਹਿਬ ਦੇ ਘਰੇ ਬੈਠੇ ਹੋਣਗੇ ਤੇ ਅਸੀਂ ਉਹਨਾਂ ਲੀਡਰਾਂ ਨੂੰ ਐ ਸਿਰ ਨਵਾਈ ਜਾਵਾਂਗੇ ਇਹ ਭਾਈ ਸਾਹਿਬ ਯਾਦ ਰੱਖੋ ਜੀ ਜੇ ਜੇਕਰ ਆਪਾਂ ਕਹਿੰਨੇ ਆ ਨਾ ਵੀ ਡੱਲੇਵਾਲ ਸਾਹਿਬ ਅਲਵਿਦਾ ਕਹਿਣ ਤੋਂ ਬਾਅਦ ਡੱਲੇਵਾਲ ਸਾਹਿਬ ਦੇ ਅਲਵਿਦਾ ਕਹਿਣ ਤੋਂ ਬਾਅਦ ਸਾਡੇ ਮਸਲੇ ਹੱਲ ਹੋਣਗੇ ਉਹ ਕਦੇ ਨਹੀਂ ਹੋਣੇ ਜ਼ਮੀਨ ਸਾਰੇ ਬੀਜਦੇ ਆ ਮਰਨ ਵਰਤ ਡੱਲੇਵਾਲ ਬੈਠਾ ਕੀ ਗੱਲ ਬਈ ਕੱਲੇ ਡੱਲੇਵਾਲ ਦੀ ਜ਼ਮੀਨ ਇਹ ਵੀ ਜਵਾਬ ਦਿਓ ਮੈਂ ਫਿਰ ਤੋਂ ਕਹਿੰਨਾ ਜਿੰਨਾ ਚਿਰ ਕਿਸਾਨ ਖੁਦ ਬਿਜ਼ਨਸਮੈਨ ਨਹੀਂ ਬਣਦੇ ਮਜ਼ਦੂਰਾਂ ਦੇ ਨਾਲ ਇਹਨਾਂ ਦਾ ਵਰਤ ਵਰਤਾਵਾ ਵਧੀਆ ਨਹੀਂ ਹੁੰਦਾ ਚੰਗਾ ਨਹੀਂ ਹੁੰਦਾ ਉਨਾ ਚਿਰ ਆਪਾਂ ਸਰਕਾਰ ਤੋਂ ਕੁੱਟ ਖਾਂਦੇ ਰਵਾਂਗੇ ਵੀਰੋ ਯਾਦ ਰੱਖੋ ਦਿਮਾਗੀ ਕੁੱਟ ਪਵੇ ਚਾਹੇ लाਠੀ ਚਾਰਜਾਂ ਦੀ ਕੁੱਟ ਪਵੇ ਆਪਣੇ ਕੁੱਟ ਪੈਂਦੀ ਰਹੂਗੀ ਯਾਦ ਰੱਖੋ ਡੱਲੇਵਾਲ ਸਾਹਿਬ ਦੇ ਮਰਨ ਵਰਤਨ ਤੇ ਬੈਠਣ ਦੇ ਨਾਲ ਕੇਂਦਰ ਦੇ ਵਿੱਚ ਗੱਲ ਤਾਂ ਹੋ ਸਕਦੀ ਆ ਲੋਕ ਸਭਾ ਦੇ ਵਿੱਚ ਮੁੱਦਾ ਤਾਂ ਉੱਠ ਸਕਦਾ ਪਰ ਮਜ਼ਦੂਰਾਂ ਦਾ ਮਜ਼ਦੂਰਾਂ ਨੂੰ ਹੱਕ ਨਹੀਂ ਮਿਲਦਾ ਮਜ਼ਦੂਰਾਂ ਨੂੰ ਤਾਂ ਹੱਕ ਕਾਦਾ ਮਿਲਣਾ ਖੈਰ ਮਜ਼ਦੂਰਾਂ ਹਾਲ ਤਾਂ ਕੁਝ ਆਖਦਾ ਨਹੀਂ ਕਿਉਂਕਿ ਨਾ ਹੀ ਮਜ਼ਦੂਰ ਕੋਈ ਮਰਨ ਵਰਤ ਤੇ ਬੈਠਾ ਨਾ ਹੀ ਕੋਈ ਬੈਠੂਗਾ ਨਾ ਹੀ ਮਜ਼ਦੂਰ ਦੀ ਔਕਾਤ ਧਰਨਾ ਲਾਉਂਦੀ ਆ ਕਿਉਂਕਿ ਜਿਹੜੀ ਉਹਦੀ ਔਕਾਤ ਬਣੀ ਹੋਈ ਆ ਦੋ ਡੰਗ ਦੀ ਰੋਟੀ ਪਿੱਛੇ ਬਣੀ ਹੋਈ ਆ ਤਾਂ ਮਜ਼ਦੂਰ ਨੂੰ ਧਰਨਾ ਲਾਉਣ ਵਾਸਤੇ ਬੈਕਵਰਡ ਤੇ ਕੋਈ ਸਪੋਰਟ ਨਹੀਂ ਗਈ ਔਰ ਉਹ ਵਿਚਾਰਾ ਜਿਵੇਂ ਤਰ੍ਹਾਂ ਦੀ ਜ਼ਿੰਦਗੀ ਆ ਉਹ ਜਿੰਦਾ ਰਹਿੰਦਾ ਜੇਕਰ ਉਹਦੇ ਕੋਈ ਮਕਾਨਾਂ ਦੀ ਗੱਲ ਕਰੀਏ ਉਹਦੇ ਕੋਲ ਨਹੀਂ ਹੁੰਦੇ ਉਹਦੇ ਉਹਦੇ ਕੋਲ ਮਕਾਨਾਂ ਦੀ ਰਜਿਸਟਰੀ ਨਹੀਂ ਹੁੰਦੀ ਉਹਦੇ ਕੋਲ ਉਹਨੂੰ ਕੋਈ ਲੋਨ ਨਹੀਂ ਦਿੰਦਾ ਉਹਨੂੰ ਬੈਂਕ ਵਾਲਾ ਕੋਈ ਥੜੇ ਤੇ ਨਹੀਂ ਚੜਨ ਦਿੰਦਾ ਉਹਦੀ ਕੋਈ ਦਿਹਾੜੀ ਜਿਹੜੀ ਕਿੱਥੇ ਕੰਮਕਾਰ ਆਉਂਦਾ ਛੇਤੀ ਉਹਦੇ ਪੈਸੇ ਨਹੀਂ ਮਿਲਦੇ ਮਜ਼ਦੂਰ ਇੱਕ ਗਦੇ ਦੀ ਜੂਨ ਚੋਂ ਆਗੇ ਅਸੀਂ ਉਹ ਜ਼ਿੰਦਗੀ ਜੀ ਜਾਂਦੇ ਆ ਤਾਂ ਸਾਡੀ ਤਾਂ ਗੱਲ ਨਹੀਂ ਕਰਨੀ ਸਾਡੀ ਤਾਂ ਇੱਥੇ ਸਰਪੰਚਤਾ ਚ ਨਹੀਂ ਹੁੰਦੀ ਲੋਕ ਸਭਾ ਵਿਧਾਨ ਸਭਾ ਸਭਾ ਹੋਣੀ ਹੈ ਉਹ ਛੱਡੋ ਕਿਸਾਨ ਦੀ ਗੱਲ ਡੱਲੇਵਾਲ ਸਾਹਿਬ ਦੀ ਲੋਕ ਸਭਾ ਚ ਹੋ ਸਕਦੀ ਆ ਰਾਜ ਸਭਾ ਚ ਗੱਲ ਹੋ ਸਕਦੀ ਆ ਔਰ ਵਿਧਾਨ ਸਭਾ ਚ ਗੱਲ ਹੋ ਸਕਦੀ ਆ ਵਿਰੋਧੀ ਇੱਕ ਦੂਜੇ ਨੂੰ ਗੱਲਾਂ ਕਰ ਸਕਦੇ ਆ ਪਰ ਸਾਰੀ ਰਾਤ ਰੋਈ ਗਈ ਮਰਿਆ ਕੋਈ ਵੀ ਨਹੀਂ ਮਸਲਾ ਹੱਲ ਫਿਰ ਵੀ ਨਹੀਂ ਹੋਣਾ ਯਾਦ ਰੱਖੋ ਜਿੰਨਾ ਚਿਰ ਕਿਸਾਨ ਬਿਜ਼ਨਸਮੈਨ ਖੁਦ ਨਹੀਂ ਬਣਦਾ ਜਿੰਨਾ ਚਿਰ ਇਹ ਆਰਦੀਆਂ ਫਸਲਾਂ ਨੂੰ ਖੁਦ ਨਹੀਂ ਸਾਂਭ ਸਕਦਾ ਕਿਉਂਕਿ ਕਿਸਾਨਾਂ ਦਾ ਆਪਸ ਵਿੱਚ ਇੱਕ ਹੈ ਨਹੀਂਗਾ ਉਹ ਜਿਹੜੇ ਲੋਕ ਪਾਣੀ ਦੀ ਵਾਰੀ ਪਿੱਛੇ ਸਿਰ ਵੱਡ-ਵੱਡ ਕੇ ਮਰ ਜਾਂਦੇ ਆ ਉਹ ਲੋਕ ਸਰਕਾਰ ਨਾਲ ਕਿੱਥੋਂ ਲੜ ਲੈਣਗੇ ਯਾਦ ਰੱਖੋ ਡੱਲੇਵਾਲ ਸਾਹਿਬ ਜਾ ਰਹੇ ਆ ਭਲਾਂ ਅੱਜ ਜਾਣ ਕੱਲ੍ਹ ਜਾਣ ਪਰਸੋਂ ਜਾਣ ਉਹ ਆਲਵੀ ਦਾ ਕਹਿ ਰਹੇ ਆ ਤੇ ਡੱਲੇਵਾਲ ਸਾਹਿਬ ਤੋਂ ਜਿਵੇਂ ਇਹ ਜਿਵੇਂ ਲੀਡ ਸੀ ਮੈਨੂੰ ਨਹੀਂ ਲੱਗਦਾ ਵੀ ਉਹਵੇਂ ਕੋਈ ਲੀਡ ਕੋਈ ਕਿਸਾਨਾਂ ਨੂੰ ਕਰਦੇ ਪਰ ਯਾਦ ਰੱਖੋ ਸਰਕਾਰ ਸਿਰਫ ਤੇ ਸਿਰਫ ਰੋਟੀ ਜਿਵੇਂ ਇੱਕ ਬੁੜੀ ਤੰਦੂਰ ਤਪੀ ਜਾਂਦਾ ਹੁੰਦਾ ਸਾਰੀਆਂ ਬੁੜੀਆਂ ਲੱਕੜਾਂ ਲਿਆ ਕੇ ਇੱਕ ਤੰਦੂਰ ਤੇ ਰੋਟੀਆਂ ਲਾਉਂਦੀਆਂ ਭੈਣੇ ਤੂੰ ਰੋਟੀਆਂ ਲਾ ਲੀਂਗਾ ਉਹ ਕਿੰਦੀ ਲਾ ਲੀਂਗਾ ਉਹ ਦੂਜੀ ਵੀ ਬਾਲਣ ਪਾ ਦਿੰਦੀ ਉਸੇ ਤਰ੍ਹਾਂ ਬਾਲਣ ਪਾਉਣ ਸਾਰੀਆਂ ਪਾਰਟੀਆਂ ਆਉਣਗੀਆਂ ਇੱਕ ਵੀ ਪਾਰਟੀ ਜਾ ਕੇ ਕੇਂਦਰ ਦੇ ਬਾਹਰ ਚ ਨਹੀਂ ਬੈਠੀ ਜਿਹੜੀ ਤੁਹਾਡੇ ਮਸਲੇ ਦੀ ਗੱਲ ਕਰ ਸਕੇ ਖੈਰ ਭਰਾਵੋ ਯਾਦ ਰੱਖੋ ਤੁਹਾਡੀਆਂ ਫਸਲਾਂ ਤੁਸੀਂ ਖੁਦ ਬਚਾ ਸਕਦੇ ਹੋ ਮਜ਼ਦੂਰਾਂ ਦਾ ਸਾਥ ਲਓ ਮਜ਼ਦੂਰਾਂ ਨਾਲ ਗੱਲ ਕਰੋ ਮਜ਼ਦੂਰਾਂ ਨੂੰ ਚਾਹੀਦਾ ਤੁਹਾਡੇ ਨਾਲ ਪਿਆਰ ਪਾਉਣ ਔਰ ਤੁਹਾਨੂੰ ਚਾਹੀਦਾ ਮਜ਼ਦੂਰਾਂ ਨਾਲ ਪਿਆਰ ਪਾਈਏ ਪਿੰਡਾਂ ਦੇ ਵਿੱਚ ਭਾਈਚਾਰਾ ਬਣਾ ਕੇ ਰੱਖੋ ਜੇਕਰ ਬਚਣਾ ਭਾਈਚਾਰੇ ਨੂੰ ਤੜਾਕੀ ਤੁਸੀਂ ਇੱਥੋਂ ਤੱਕ ਪਹੁੰਚ ਰਹੇ ਆ ਭਾਈਚਾਰਾ ਟੁੱਟਣ ਦੇ ਕਾਰਨ ਹੀ ਆਪਾਂ ਇੱਥੋਂ ਤੱਕ ਜਾ ਰਹੇ ਹਾਂ ਯਾਦ ਰੱਖੋ ਕਿ ਸਾਨੂੰ ਖੋੜ ਸੋਚਣਾ ਚਾਹੀਦਾ ਵੀ ਅਸੀਂ ਕਰੀਏ ਕੀ ਇਕੱਠ ਕੀਤੇ ਨਾਲ ਇਕੱਠ ਹੋ ਸਕਦਾ ਸਰਕਾਰ ਨੂੰ ਵਿਖਾਇਆ ਜਾ ਸਕਦਾ ਪਰ ਵੀਰੋ ਸਾਡੇ ਉਹਨਾਂ ਵੀਰਾਂ ਨੂੰ ਇਨਸਾਫ ਨਹੀਂ ਮਿਲਿਆ ਜਿਹੜੇ 2020 ਦੇ ਵਿੱਚ ਸ਼ਹੀਦ ਹੋ ਗਏ ਕਿਸਾਨੀ ਅੰਦੋਲਨ ਚ ਜਿਹੜੇ ਆ ਪਿਛਲੀ ਵਾਰ ਸ਼ਹੀਦ ਹੋ ਗਏ ਸ਼ੁਭਕਰਨ ਮੁੰਡਾ ਹੋ ਗਿਆ ਜਿਹੜਾ ਮੁਆਵਜਾ ਭਰਨ ਦੇ ਨਾਲ ਇਨਸਾਫ ਨਹੀਂ ਮਿਲਦੇ ਉਹ ਕਾਦੀ ਮਤਲਬ ਉਹ ਕਿਸ ਚੀਜ਼ ਦੀ ਲੜਾਈ ਲੜ ਰਿਹਾ ਸੀ 1 ਕਰੋੜ ਰੁਪਇਆ ਲੈਣ ਵਾਸਤੇ ਨਹੀਂ ਲੜ ਰਿਆ ਸੀ ਨੌਕਰੀ ਲੈਣ ਵਾਸਤੇ ਨਹੀਂ ਲੜ ਰਿਆ ਸੀ ਹੁਣ ਇਹ ਥੋੜਾ ਵੀ ਕੱਲ ਨੂੰ ਡੱਲੇਵਾਲ ਸਾਹਿਬ ਸ਼ਹੀਦ ਹੋ ਗਏ ਤਾਂ ਕਹਿਣਗੇ ਜੀ ਲਿਆਓ ਆਪਣਾ ਪੰਜ 7 ਕਰੋੜ ਲੈ ਲਓ ਜੀ ਚੱਕੋ ਜੀ ਤੁਹਾਨੂੰ ਡੀਐਸਪੀ ਦੀ ਨੌਕਰੀ ਦਿੰਨੇ ਆ ਡੱਲੇਵਾਲ ਸਾਹਿਬ ਦਾ ਇਹ ਡੱਲੇਵਾਲ ਸਾਹਿਬ ਇਹ ਨਾ ਮੰਗਾ ਤੇ ਤਾਂ ਨਾ ਬੈਠੇ ਸ਼ੁਭ ਕਰਨ ਮੁੰਡਾ ਜਾਂ ਜਿਹੜੇ ਅੱਜ ਨੌਜਵਾਨ ਉੱਥੇ ਜਾ ਰਹੇ ਆ ਮੈਂ ਵੀ ਜਾ ਕੇ ਆ ਸਾਡੀ ਮੰਗ ਉਹ ਤਾਂ ਨਹੀਂ ਮੇਰੀ ਮੰਗ ਏ ਸੀ ਕਿਸਾਨਾਂ ਨੂੰ ਬੰਦੇ ਹੱਕ ਦਿਓ ਨਾਲ ਮਜ਼ਦੂਰਾਂ ਦੀ ਗੱਲ ਕਰੋ ਕਿਉਂਕਿ ਅਸੀਂ ਉਹ ਰੱਬ ਦੇ ਭੇਜੇ ਹੋਏ ਗਧੇ ਆ ਜਿਹੜਾ ਅਸੀਂ ਬਚਪਨ ਤੋਂ ਲੈ ਕੇ ਬੜੇਪੇ ਤੱਕ ਭਾਰ ਚਾਲਦੇ ਆਈਆਂ ਸਾਡੇ ਪਿਓ ਦਾਦਿਆਂ ਨੇ ਝੱਲਿਆ ਅਸੀਂ ਚੱਲਦੀ ਜਾਂਦੇ ਆ ਸਾਨੂੰ ਲੋਨ ਦਿਓ 10-10 ਲੱਖ ਦਾ ਮਿਲਣਾ ਚਾਹੀਦਾ ਅਸੀਂ ਘਰ ਨੂੰ ਤਿਆਰ ਬੈਠੇ ਆ ਸਾਡੇ ਮਕਾਨਾਂ ਦਾ ਰਜਿਸਟਰਨਾ ਤੇ ਉਹ ਦਿਹਾੜੀ ਵਧਾਓ ਸਾਡੀ ਵੀ ਗੱਲ ਕਰੋ ਸਾਨੂੰ ਸਿੱਖਿਆ ਦਿਓ ਰੋਜ਼ਗਾਰ ਦਿਓ ਸਿਹਤ ਦਿਓ ਔਰ ਮਜ਼ਦੂਰਾਂ ਨੂੰ ਬੰਦ ਦਿਓ ਉਹਨਾਂ ਦੇ ਹੱਕ ਦਿਓ ਮੈਂ ਵੀ ਗਿਆ ਸੀ ਪਰ ਸਰਕਾਰ ਦੇ ਪਿੰਡੇ ਦੀ ਤਾਂ ਦੂਰ ਦੀ ਗੱਲ ਭਰਾਵੋ ਜਿਸ ਰਾਤ ਇਹ ਸਰਕਾਰ ਦੀਆਂ ਕਾਰਾਂ ਚੱਲਦੀਆਂ ਨਾ ਉਹ ਰਾਹ ਦੇ ਉੱਤੇ ਜੂ ਨਹੀਂ ਸਰਕਦੀ ਪਿੰਡੇ ਦੀ ਤਾਂ ਦੂਰ ਦੀ ਗੱਲ ਆ ਬੜੇ ਲੋਕ ਹੁਣ ਥੱਲੇ ਕਹਿਣਗੇ ਬਈ ਸਰਕਾਰ ਦੀ ਭਾਰੀ ਬਣੀ ਪਈ ਆ ਪੁੱਛ ਨਾ ਬਈ ਸਰਕਾਰ ਤਾਂ ਗੋਡਿਆ ਪਰ ਨਹੀਂ ਡਿੱਗੀ ਪਈ ਆ ਕੋਈ ਜਰਦਾ ਮਸਲੀ ਜਾਂਦਾ ਹੋਣਾ ਓ ਭਾਈ ਡੱਲੇਵਾਲ ਸਾਹਮਣੇ ਸਰਕਾਰ ਦੀਆਂ ਪੁੱਛਾਂ ਝੁਕਾਦੀਆਂ ਭਰਾਵੋ ਸਰਕਾਰ ਦੀਆਂ ਪੁੱਛਾਂ ਨਹੀਂ ਚੱਕੀਆਂ। ਜੇਕਰ ਸਰਕਾਰ ਨੂੰ ਡੱਲੇਵਾਲ ਸਾਹ ਦਾ ਫਿਕਰ ਹੋਵੇ ਜਿਹੜੇ ਲੋਕ ਕਿਸਾਨੀ ਬਚਾਉਣ ਨੂੰ ਫਿਰਦੇ ਆ ਦੇਸ਼ ਬਚਾਉਣ ਨੂੰ ਫਿਰਦੇ ਆ ਪੰਜਾਬ ਬਚਾਉਣ ਨੂੰ ਫਿਰਦੇ ਆ ਉਹਨਾਂ ਲੋਕਾਂ ਨੂੰ ਜਦੋਂ ਧਰਨੇ ਤੇ ਪਹੁੰਚਣਾ ਹੋਵੇ ਪ੍ਰਸ਼ਾਸਨ ਨੂੰ ਕਹਿ ਕੇ ਗ੍ਰਿਫਤਾਰ ਨਹੀਂ ਕਰਾਉਣਾ ਚਾਹੀਦਾ ਨજરਬੰਦ ਨਹੀਂ ਹੋਣੇ ਚਾਹੀਦੇ। ਜਿਹੜੇ ਲੋਕਾਂ ਨੂੰ ਨજરਬੰਦ ਜਿਹੜੇ ਲੋਕਾਂ ਨੂੰ ਮੌਕੇ ਤੇ ਸਰਕਾਰ ਚੱਕ ਲਵੇ ਉਹ ਆਪਾਂ ਕੀ ਕਹਿ ਸਕਦੇ ਆ ਸਰਕਾਰ ਨਹੀਂ ਸੋਚ ਰਹੀ ਉਹ ਤਾਂ ਡੱਲੇ ਵਾਲ ਸਾਹ ਵਰਗੇ ਤਾਂ ਜਿਹੜੇ ਕਹਿ ਲੋ ਸਰਕਾਰ ਕਹਿੰਦੀ ਜੰਮਨ ਨਾ ਆ ਮੇਰੇ ਤੁਹਾਡੇ ਅਰਖੇ ਤੇ ਜਿੰਨੇ ਮਰਜੀ ਜੰਮੀ ਆ ਉਹ ਸਰਕਾਰ ਦੀਆਂ ਜਿਹੜੀਆਂ ਨਾਸਾਂ ਚ ਧੂਆਂ ਲਿਆਉਣ ਵਾਲੇ ਉਹ ਸਰਕਾਰ ਨੂੰ ਗਿਣਤੀ ਜਿੰਦੀ ਦੀ ਆ ਤਾਂ ਸਰਕਾਰ ਨੂੰ ਇਹ ਭੁੱਲ ਜੋ ਗੱਲ ਵੀ ਫਿਕਰਾਂ ਫਿਕਰ ਨਹੀਂ ਡੀਕ ਰਹੀ ਆ ਤੇ ਇਹ ਵੀ ਗੱਲ ਯਾਦ ਰੱਖੋ ਜੀ ਮੈਂ ਤਾਂ ਫਿਰ ਕਹਿੰਨਾ ਰੱਬ ਨਾ ਕਰੇ ਡੱਲੇਵਾਲ ਸਾਹਿਬ ਹਲ ਵੀਦਕ ਕਹਿੰਦੇ ਆ ਇਹ ਭੁੱਲ ਜੋ ਵੀ ਮਸਲੇ ਹੱਲ ਹੋਣਗੇ ਇਹ ਤਾਂ ਭਾਈ ਮੈਂ ਬੇਨਤੀ ਕਰਦਾ ਜਿੰਨੀਆਂ ਕਿਸਾਨ ਜਥੇ ਬੰਦੀਆਂ ਪਹਿਲਾਂ ਆਪਸ ਵਿੱਚ ਏਕਾ ਕਰਕੇ ਗੱਲ ਕਰੋ ਔਰ ਤੁਹਾਡੀ ਫਸਲ ਦਾ ਤੁਹਾਡੀਆਂ ਫਸਲਾਂ ਔਰ ਤੁਸੀਂ ਮਜ਼ਦੂਰਾਂ ਦੇ ਨਾਲ ਏਕਾ ਕਰੋ ਪਿੰਡਾਂ ਦੇ ਵਿੱਚ ਤੁਹਾਡੀਆਂ ਫਸਲਾਂ ਨੂੰ ਸਾਂਭਣ ਵਾਸਤੇ ਉਹ ਸਟੋਰ ਤਿਆਰ ਕਰੋ ਕਿਸਾਨ ਰਲ ਕੇ ਪਰ ਜੇ ਵੀ ਕੱਲ ਨੂੰ ਅੱਜ ਮਜ਼ਦੂਰਾਂ ਦਾ ਸਾਥ ਲੈ ਕੇ ਅੱਜ ਆਪਾਂ ਗਰੀਬ ਦੁਕਾਨਦਾਰਾਂ ਦਾ ਸਾਥ ਲੈ ਕੇ ਕੱਲ ਨੂੰ ਆਪਾਂ ਇਹਨਾਂ ਨੂੰ ਤੰਗ ਕਰਨਾ ਫਿਰ ਫਾਇਦਾ ਨਹੀਂ ਮੇਰੇ ਵੀਰੋ ਫਿਰ ਫਾਇਦਾ ਨਹੀਂ ਕਿਤੇ ਭਾਰਤੀ ਕਿਸਾਨ ਯੂਨੀਅਨ ਰਹੇ ਜੇ ਮਜ਼ਦੂਰਾਂ ਨੂੰ ਕੋਈ ਭੁੱਲ ਜੇ ਫਿਰ ਫਾਇਦਾ ਨਹੀਂ ਇਕਾ ਕਰੋ ਪਿੰਡਾਂ ਦੇ ਵਿੱਚ ਫਸਲ ਜਿਹੜਾ ਕਹਿ ਲੋ ਦੂਜਾ ਕਿਸਾਨ ਸਾਰੇ ਨਾਲ ਮਿਲ ਕੇ ਫਸਲਾਂ ਲੱਗ-ਲੱਗ ਬੀਜ ਲੋ ਜਿਹੜੀਆਂ ਜ਼ਰੂਰਤਾਂ ਜਿਹੜੀ ਚੀਜ਼ ਚਾਹੀਦੀ ਆ ਤੇਲ ਬਿਨਾਂ ਨਹੀਂ ਸਾ ਉਹ ਭਰਾਵੋ ਜਿਹੜੇ ਮੂਗ ਫਲੀ ਸ਼ਹਿਰਾਂ ਦੇ ਵਿੱਚ ਖਾਣ ਵਾਲੀ ਤੁਹਾਡੀ ਫਸਲ ਚੋਂ ਆ ਹੂੰ ਜਿਹੜੀ ਮੁਰਗੀ ਜਿਹੜਾ ਬੰਦਾ ਕਹਿੰਦਾ ਮੈਂ ਤਾਂ ਰੋਟੀ ਨਹੀਂ ਖਾਂਦਾ ਮੈਂ ਤਾਂ ਖਾਂ ਨਹੀਂ ਮੀਟ ਆ ਉਹ ਬੱਕਰਾ ਵੀ ਤੁਹਾਡੇ ਖੇਤੋਂ ਪਾਲਦਾ ਮੁਰਗੀ ਵੀ ਤੁਹਾਡੇ ਦਾਣਿਆਂ ਨਾਲ ਪਲਦੀ ਆ ਕਿਹੜੀ ਚੀਜ਼ ਨਹੀਂ ਜਿਹੜੀ ਤੁਹਾਡਾ ਖਾਂਦੀ ਨਹੀਂ ਤੁਹਾਡਾ ਅੰਨ ਜਿਹੜਾ ਜਿਹੜਾ ਤੁਹਾਡਾ ਮਤਲਬ ਖੇਤੀ ਆ ਉਹ ਮਜ਼ਦੂਰ ਤਿਆਰ ਕਰਦਾ ਭਾਵੇਂ ਖੇਤੀ ਫਸਲਾਂ ਤੁਹਾਡੀਆਂ ਉਹਦੇ ਨਾਲ ਬਣਾ ਕੇ ਰੱਖੋ ਔਰ ਆਪਾਂ ਚਾਹੀਦਾ ਕਿ ਆਪਾਂ ਆਪ ਦੇ ਸਟੋਰ ਬਣਾਈਏ ਤੁਹਾਡੇ ਹੀ ਪਿਆਜ਼ ਤੁਹਾਡੇ ਹੀ ਆਲੂ ਤੁਹਾਡੀ ਗੋਭੀ 2-2 ਰੁਪਏ ਕਿਲੋ ਮੰਡੀਆਂ ਦੇ ਵਿੱਚ ਐ ਪਈ ਹੁੰਦੀ ਆ ਜਿਵੇਂ ਕਿਸੇ ਸੇਵ ਨਾਲੇ ਤੇ ਗੰਦਗੀ ਪਈ ਹੁੰਦੀ ਆ ਔਰ ਸਾਨੂੰ ਉਹ ਕਿਵੇਂ ਮਿਲਦੀ ਆ ਸਾਨੂੰ ਉਹ ਚੀਜ਼ ਐ ਮਿਲਦੀ ਆ ਜਿਵੇਂ ਮਰਨ ਵਾਲੇ ਨੂੰ ਆਤਮਾ ਮਿਲਦੀ ਹੁੰਦੀ ਆ ਇਹ ਰੇੜ ਤੇ ਮਿਲਦੀ ਆ ਦੁੱਧ ਪਨੀਰ ਮਲਾਈ ਕਿਉ ਤੁਹਾਡਾ ਪਰ ਸਮਝੋ ਸਰਕਾਰ ਤੋਂ ਨਾ ਮੰਗੋ ਸਰਕਾਰ ਤੁਹਾਡੇ ਤੇ ਮੰਗੋ ਜੀਵ ਕਢਾਉਣੀ ਆ ਨਾ ਤਾਂ ਆਪਦੀਆਂ ਫਸਲਾਂ ਪਿੰਡ ਤੱਕ ਸੀਮਤ ਰੱਖ ਲੋ ਵੀ ਸਾਡੇ ਪਿੰਡ ਦੇ ਵਿੱਚ 6000 ਵਾਦੀ ਆ ਅਸੀਂ 6000 ਲੋਕਾਂ ਦਾ ਹੀ ਅੰਨ ਪੈਦਾ ਕਰਨਾ ਸਾਲ ਵਿੱਚ ਅਸੀਂ ਨਹੀਂ ਪੈਦਾ ਕਰਨਾ ਮੇਰਾ ਪਿੰਡ ਆ ਮਾਹੂਆਣਾ ਬੋਦਲਾ ਇੱਥੋਂ ਦੇ ਕਿਸਾਨ ਇੱਕਾ ਕਰ ਲੈਣ ਵੀ ਅਸੀਂ ਭਲਾ ਸਾਡੀ ਕਿਸੇ ਨਾ ਰਾਂਦ ਪਈ ਆ ਚਾਹੇ ਕੋਸ਼ਾ ਚਾਹੇ ਕਿਵੇਂ ਆ ਅਸੀਂ ਸਿਰਫ ਪਿੰਡ ਵਾਸਤੇ ਉਗਾਉਣਾ ਦੂਜਾ ਵੇਂਡ ਆਉਂਦੇ ਪਿੰਡ ਵਾਸਤੇ ਉਹ ਕਾਵੇ ਸਰਕਾਰ ਨੂੰ ਦੇਣ ਵਾਸਤੇ ਮੰਡੀਆਂ ਚ ਕੁਛ ਨਾ ਸਿੱਟੋ ਫੇਰ ਵੇਖੋ ਕਿਹੜੇ ਭਾਅ ਵਿਕਦੀ ਆ ਤੁਹਾਡੀ ਚੀਜ਼ ਆ ਉਸੇ ਤਰ੍ਹਾਂ ਪਰ ਤੁਸੀਂ ਔਖੇ ਆ ਜਿਵੇਂ ਮਜ਼ਦੂਰ ਔਖਾ ਉਹਦਾ ਦਿਲ ਵੀ ਕਰਦਾ ਸਾਡੀ ਦਿਹਾੜੀ ਵਧੀ ਹੋਵੇ ਉਹ ਇੱਕ ਦਿਨ ਘਰੇ ਬਹਿ ਜੇ ਦੇਸ਼ ਦਾ ਮਜ਼ਦੂਰ ਤਾਂ ਦੂਜੇ ਦਿਨ ਉਹ ਜੀਵ ਨਿਕਲ ਜੇ ਪਰ ਉਹਦਾ ਸਰਦ ਹਣੀ ਓਏ ਦੋ ਦਿਨ ਸਾਰ ਲਈ ਮਜ਼ਦੂਰ ਵੀ ਔਖਾ ਸੌਖਾ ਸਰਕਾਰ ਦੀ ਕੀ ਸਾਰੇ ਦੇਸ਼ ਦੀ ਜੀਵ ਨਿਕਲ ਜੂਗੀ ਉਸੇ ਤਰ੍ਹਾਂ ਕਿਸਾਨ ਸਾਰਲੇ ਜਿਹੜਾ ਤੁਹਾਨੂੰ ਕੋਈ ਹਿਮਾਚਲ ਦਾ ਜਿਹੜਾ ਕੋਈ ਕੁੜੀ ਆਇਆ ਕਰਕੇ ਉਂਗਲਾਂ ਵਿਖਾ ਜਾਂਦੀ ਆ ਕੋਈ ਕਿਸੇ ਸਟੇਟ ਦੀ ਉਹ ਸਾਰਿਆਂ ਦੀਆਂ ਚੀਕਾਂ ਨਿਕਲਣਗੀਆਂ ਕਿਉਂਕਿ ਢਿੱਡ 'ਚ ਅੰਨ ਪੈਣ ਵਾਲਾ ਤੁਹਾਡਾ ਤੇ ਖੇਤਾਂ 'ਚ ਹੁਣ ਵਾਲਾ ਮਜ਼ਦੂਰ ਦਾ ਹੱਕ ਆ ਪਰ ਬਈ ਆਪਾਂ ਖਬਰਾਂ ਵੇਣੇ ਮਜ਼ਦੂਰ ਨੂੰ ਕੋਈ ਬੱਲੀ ਤੱਕ ਨਹੀਂ ਚੱਕਣ ਦਿੰਦਾ ਭਾਈ ਜੀ ਮੈਂ ਉੱਥੇ ਗੱਡਲੇਵਾਲ ਸਾਹਿਬ ਨੇ 4 ਤਰੀਕ ਨੂੰ ਸੱਦਿਆ ਸੀ ਕਿ ਆਸੀਂ ਦਰਸ਼ਨ ਕਰਨੇ ਅਸੀਂ ਵੀ ਦਰਸ਼ਨ ਕਰਕੇ ਆਏ ਏ ਡੱਲੇਵਾਲ ਸਾਹਿਬ ਦੇ ਜਾ ਕੇ ਲੜਾਈ ਸਾਡੀ ਪੰਜਾਬ ਵਾਸਤੇ ਆ ਤਾਂ ਮੈਂ ਅੱਜ ਵੀ ਆਣਾ ਡੱਲੇਵਾਲ ਸਾਹਿਬ ਵਾਲੀ ਵੀ ਦਾ ਕਹਿਣ ਤੋਂ ਬਾਅਦ ਪੰਜਾਬ ਦੇ ਭੁੱਲ ਜੋ ਵੀ ਕਿਸਾਨਾਂ ਨੂੰ ਹੱਕ ਮਿਲਣਗੇ ਕਿਸਾਨ ਪਿੰਡਾਂ ਦੇ ਵਿੱਚ ਬੈਠੇ ਹਜ਼ਾਰਾਂ ਪਹੁੰਚਦਾ ਉੱਥੇ ਇਕੱਠਾ ਨੂੰ ਹੀ ਆਪਾਂ ਭਾਈ ਜੀ ਇਹ ਵੀ ਫਰਕ ਆ ਦੂਸਰੀ ਗੱਲ ਕਿਸਾਨ ਇਕਾ ਕਰੋ ਆਪਸ ਵਿੱਚ ਔਰ ਆਪਾਂ ਨੂੰ ਜਾਤ ਪਾਤ ਪਿੰਡਾਂ ਚ ਭੁੱਲਣੀ ਚਾਹੀਦੀ ਆ ਬਹੁਤ ਸਾਰੇ ਪਿੰਡਾਂ ਚ ਨਹੀਂ ਵੀ ਹੈਗੀ ਪਰ ਕਿਤੇ ਨਾ ਕਿਤੇ ਮਨਾਂ ਦੇ ਵਿੱਚ ਹੈਗੀ ਆ ਉਹ ਆਪਾਂ ਨੂੰ ਭੁੱਲ ਭੁਲਾ ਕੇ ਏਕਾ ਕਰਕੇ ਹੁਣ ਇਸ ਟਾਈਮ ਆਪਣੀ ਜੀਵ ਨਿਕਲੀ ਹੋਈ ਆ ਸਰਕਾਰ ਦੇ ਸਰਕਾਰ ਦੀ ਜੀਵ ਕਢਾਉਣੀ ਉਹਨਾਂ ਲੋਕਾਂ ਦੀ ਜੀਵ ਕਢਾਉਣੀ ਆ ਜਿਹੜੇ ਲੋਕ ਗੱਲਾਂ ਬਾਤਾਂ ਕਰਦੇ ਆ ਪਹਿਲਾਂ ਫਸਲ ਉਹਨੀ ਵਿੱਜੂ ਜਿਹੜੀ ਤੁਹਾਡੇ ਪਿੰਡ 'ਚ ਪੂਰੀ ਆ ਸਕੇ ਨਾ ਕਿ ਦੂਜੇ ਪਿੰਡ ਫੇਰ ਯਾਦ ਰੱਖਿਆ ਜੀ ਇਹ ਗੱਲ ਯਾਦ ਰੱਖਿਆ ਜੀ ਆਖਰ ਨੂੰ ਤੁਸੀਂ ਪੁੱਠਕੰਡਾ ਹੀ ਅਪਣਾਉਣਾ ਪਰ ਅਜੇ ਤੱਕ ਗਾਲਾਂ ਦੇਉਂਗੇ ਉਹ ਸਮਝਦਾਰ ਬੰਦਾ ਕੁਛ ਨਹੀਂ ਬੋਲਦਾ ਪਰ ਜਿਹੜਾ ਪੁੱਠਕੰਡਾ ਕਹਿ ਲਓ ਚਾਹੇ ਇਹ ਕਹਿ ਲਓ ਵੀ ਇੱਕ ਰਸਤਾ ਆਖਰ ਨੂੰ ਇਹ ਅਪਣਾਉਣਾ ਪੈਣਾ ਤੁਸੀਂ ਮੇਰੇ ਤੇ ਗੱਲ ਲਾ ਲਓ ਮੇਰੇ ਕੋਲ ਹਾਲਾਂਕਿ ਹੈ ਉਹਦਾ ਵੀ ਨਹੀਂ ਚਲੋ ਦਾ ਤੱਕ ਕਿਸੇ ਟਾਈਮ ਦੇਉਗਾ ਮੈਂ ਆਸ ਰੱਖਦਾ ਹਾਂ ਨਾ ਮੇਰੇ ਕੋਲ ਜ਼ਮੀਨ ਹੋਵੇ 100 ਕਿੱਲਾ 200 ਕਿੱਲਾ 300 ਕਿੱਲਾ ਮੰਨ ਲਓ ਮੇਰੇ ਪਿੰਡ ਨੂੰ ਮੇਰੀ ਜ਼ਮੀਨ ਹੋਵੇ। ਮੈਂ ਸਰਕਾਰ ਦੀ ਮਿੰਤ ਕਰਾਂ ਲੋੜ ਨਹੀਂ ਮੈਨੂੰ। ਮੇਰੀ ਉਹ ਫਸਲ ਆ ਜਿਹੜੀ ਮੀਂਹ ਕਣੀ ਦੇ ਵਿੱਚ ਮੇਰਾ ਬਿਜ਼ਨਸ ਚੱਲਦਾ। ਸੋਕਾ ਪੈ ਜਾਊਗਾ ਤਾਂ ਵੀ ਮੇਰਾ ਜਿਹੜਾ ਬਿਜ਼ਨਸ ਉਹ ਫੇਲ ਨਹੀਂ ਹੋ ਸਕਦਾ ਕਿਉਂਕਿ ਖਾਣ ਪੀਣ ਦਾ ਪਦਾਰਥ ਮੇਰੇ ਖੇਤ ਚੋਂ ਆ। ਰੋਟੀ ਮੇਰੇ ਖੇਤ ਚੋਂ ਆ। ਸਬਜ਼ੀ ਮੇਰੇ ਖੇਤ ਚੋਂ ਆ। ਟਮਟਰ ਮੇਰੇ ਖੇਤ ਚੋਂ ਆ ਲਸਣ ਮੇਰੇ ਖੇਤ ਚੋਂ ਆ ਅਦਰਕ ਮੇਰੇ ਖੇਤ ਚੋਂ ਆ ਹਲਦੀ ਮੇਰੇ ਖੇਤ ਚੋਂ ਆ ਮਿਰਚ ਮੇਰੇ ਖੇਤ ਚੋਂ ਆ ਕੱਲਾ ਲੂੰਗਣੀ ਸਮੁੰਦਰ ਦਾ ਤਾਂ ਕਹਿਨ ਦਾ ਕੀ ਮਤਲਬ ਆ ਭਾਈ ਜਦੋਂ ਮੈਂ ਤੇ ਪਿੰਡ ਚ ਹੀ ਰੱਖੂੰਗਾ ਨਾ ਤਾਂ ਦੂਜਾ ਪਿੰਡ ਕਹੂਗਾ ਯਾਰ ਮੈਂ ਤਾਂ ਜਿਹੜੇ ਮਰਜ਼ੀ ਕਰ ਸਾਨੂੰ ਪਿੰਡ ਤਾਂ ਪਰ ਇਹਦਾ ਇਹ ਨਹੀਂ ਮਹਿਕਮਾ ਵੀ ਭਾਈ ਮੈਂ ਪਿੰਡਾਂ ਵਾਲੇ ਬੰਦੇ ਮਾਰੂੰਗਾ ਨਹੀਂ ਆਪਦੇ ਪਿੰਡਾਂ ਜੋਗਰਾ ਬੀਜੋ ਸਰਕਾਰ ਨੂੰ ਜੀ ਕਢਾਓ ਫਿਰ ਪਤਾ ਲੱਗੂਗਾ ਤੇ ਜੇਕਰ ਭਰਾਵੋ ਮੈਂ ਕੁਝ ਗਲਤ ਬੋਲਿਆ ਵਾਂ ਦੋਨੇ ਹੱਥ ਚੋੜ ਕੇ ਸਿਰ ਨਵਾ ਕੇ ਮੈਂ ਮਾਫੀ ਚਾਹੁੰਦਾ ਤੇ ਸਰਕਾਰ ਨੂੰ ਬੇਨਤੀ ਕਰਦਾ ਵੀ ਪੰਜਾਬ ਦੀ ਸਰਕਾਰ ਕੇਂਦਰ ਦੀ ਸਰਕਾਰ ਮਜ਼ਦੂਰਾਂ ਦੇ ਹੱਕ ਨੂੰ ਲੈ ਕੇ ਐ ਸੁੱਤੀ ਪਈ ਆ ਜਿਵੇਂ ਬਰਫ਼ ਦੇ ਵਿੱਚ ਕੋਈ ਮਰਦਾ ਸੁੱਤਾ ਪਿਆ ਹੋਵੇ ਤਾਂ ਭਾਈ ਬੇਨਤੀ ਆ ਸਾਡੀ ਗੱਲ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ